ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਤੋਂ ਲੇਹ ਦੇ ਵਿੱਚ। ਲੇਹ 'ਚ ਅੱਜ ਆਪਾਂ ਟਰੈਕ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਜਾ ਰਹੇ ਹਾਂ। ਅੱਜ ਆਪਣਾ ਮੈਡੀਕਲ ਚੈੱਕਅਪ ਹੋਊਗਾ ਇੱਥੇ। ਮੈਡੀਕਲ ਚੈੱਕਅਪ ਦੀ ਜਿਹੜੀ ਫੀਸ ਹੈ ਉਹ ਤਕਰੀਬਨ ਸੱਤ ਹਜ਼ਾਰ ਰੁਪਏ ਹੈ। ਤੇ ਅੱਜ ਦਾ ਦਿਨ ਰੈਸਟ ਕਰਾਂਗੇ ਤੇ ਕੱਲ੍ਹ ਨੂੰ ਆਪਾਂ ਚਾਦਰ ਟਰੈਕ ਸਵੇਰੇ ਸਟਾਰਟ ਕਰ ਦਾਂਗੇ। ਇੱਥੋਂ ਜਿਹੜੀ ਬੱਸ ਹੈ ਸਾਨੂੰ ਉਹ ਲੈ ਕੇ ਜਾਣੀ ਹੈ ਤੇ ਇੱਥੇ ਪੂਰੀ ਲਾਈਨ ਲੱਗੀ ਹੋਈ ਹੈ ਚਾਦਰ ਟਰੈਕ ਵਾਸਤੇ। ਬਹੁਤ ਸਾਰੇ ਲੋਕ ਨੇ ਜਿਹੜੇ ਆਪਣਾ ਮੈਡੀਕਲ ਚੈੱਕਅਪ ਕਰਾਉਣ ਆਏ ਨੇ। ਬਹੁਤ ਸਾਰੇ ਲੋਕ ਚਾਦਰ ਟਰੈਕ ਦੇ ਲਈ ਸਰਦੀਆਂ ਦੇ ਵਿੱਚ ਆਉਂਦੇ ਨੇ ਤੇ ਬੜਾ ਫੇਮਸ ਟਰੈਕ ਹੈ ਇੱਥੋਂ ਦਾ। ਦੇਖੋ ਤੁਸੀਂ, ਪੂਰੀ ਲਾਈਨ ਲੱਗੀ ਹੈ ਇਹ। ਇੱਥੇ ਹੁੰਦਾ ਜੀ ਟੂਰਿਸਟ ਇਨਫੋਰਮੇਸ਼ਨ ਸੈਂਟਰ ਦੇ ਵਿੱਚ ਮੈਡੀਕਲ ਚੈੱਕਅਪ। ਲਓ ਜੀ, ਫਾਰਮ ਫੂਮ ਜੇ ਅਸੀਂ ਨੇ ਭਰ ਲਏ ਤੇ ਪਿੱਛੇ ਕਹਿੰਦੇ ਪੈਸੇ ਜਮ੍ਹਾਂ ਕਰਾਓ ਸਤਾਨਵੇਂ ਸੌ ਪੰਜਾਹ ਰੁਪਈਏ, ਤੇ ਤਾਂ ਤੁਹਾਨੂੰ ਦੇਣਗੇ ਇਹ ਤੁਹਾਡਾ ਲਿਖ ਕੇ ਵੀ ਅਸੀਂ ਤੁਹਾਨੂੰ ਜਾਣ ਦੀ ਇਜਾਜ਼ਤ ਦਿੰਦੇ ਹਾਂ। ਤੇ ਇੱਥੇ ਜਿਹੜੀ ਫੀਸ ਹੈ ਸਰਕਾਰੀ ਉਹ ਸਤਾਨਵੇਂ ਸੌ ਪੰਜਾਹ ਰੁਪਏ ਸਿਰਫ ਇੱਥੋਂ ਦੇ ਟਰੈਕ ਕਰਨ ਦੀ ਹੈ। ਬਾਕੀ ਟਰੈਕ ਦਾ ਖਰਚਾ ਤੁਹਾਨੂੰ ਅੱਗੇ ਅਸੀਂ ਦੱਸਾਂਗੇ ਕਿੰਨਾ ਕੁ ਆਉਂਦਾ। ਮਹਿੰਗਾ ਟਰੈਕ ਹੈ ਥੋੜ੍ਹਾ ਜਿਹਾ। ਸਾਡਾ ਮਨ ਸੀ ਬਹੁਤ ਸਾਲਾਂ ਤੋਂ ਵੀ ਅਸੀਂ ਕਰਾਂਗੇ ਤੇ ਹੁਣ ਅਸੀਂ ਸਟਾਰਟ ਕਰਨ ਜਾ ਰਹੇ ਹਾਂ ਇਹ। ਲਓ ਜੀ, ਫਾਰਮ ਫੂਮ ਅਸੀਂ ਨੇ ਭਰ ਲਏ ਤੇ ਇਹਦੇ ਵਿੱਚ ਇਹ ਪੁੱਛਦੇ ਨੇ ਵੀ ਕੀ ਕੀ ਤੁਸੀਂ ਖਾਂਦੇ ਪੀਂਦੇ ਹੋ, ਕੀ ਕੀ ਨਸ਼ਾ ਪੱਤਾ ਕਰਦੇ ਹੋ ਤੇ ਕੀ ਕੀ ਤੁਹਾਨੂੰ ਬਿਮਾਰੀਆਂ ਨੇ। ਇਹ ਸਾਰੇ ਫਾਰਮ ਭਰਾ ਕੇ ਤੁਹਾਤੋਂ ਸੈਲਫ ਡਿਕਲੇਅਰ ਕਰਾਉਂਦੇ ਨੇ ਇਹ ਪਹਿਲਾਂ, ਤੇ ਬਾਅਦ ਦੇ ਵਿੱਚ ਕਹਿੰਦੇ ਲਾਈਨ 'ਚ ਲੱਗ ਕੇ ਇੱਕ ਪਰਮਿਟ ਲੈਣਾ ਪੈਂਦਾ। ਸਾਰਿਆਂ ਨੂੰ ਇੱਥੇ ਹੀ ਆ ਕੇ ਲੱਗਣਾ ਪੈਣਾ। ਅਸੀਂ ਵੀ ਇਹਨਾਂ ਨੂੰ ਦੇਣ ਵਾਸਤੇ ਅਸੀਂ ਪੈਸੇ ਪੂਸੇ ਕਢਾਉਂਦੇ ਫਿਰ ਰਹੇ ਹਾਂ। ਏ ਟੀ ਐਮ 'ਚ ਪਹੁੰਚੇ ਹਾਂ, ਕਹਿੰਦੇ ਹੀਟ ਲੱਗੀ ਹੋਈ ਏ ਟੀ ਐਮ 'ਚ ਤਾਂ। ਇਹ ਚੀਜ਼ਾਂ ਇੱਥੇ ਜਗ੍ਹਾ ਜਗ੍ਹਾ ਲੱਗੀਆਂ ਹੋਈਆਂ ਨੇ ਹੀਟ। ਦੇਖੋ ਤੁਸੀਂ, ਚੌਦਾਂ ਤੇ ਮਸਾਂ ਪਹੁੰਚਦੀ ਹੈ ਇਹ ਤੇ ਬਾਹਰ ਮਾਈਨਸ 'ਚ ਹੈ ਟੈਂਪਰੇਚਰ। ਹੁਣ ਅਸੀਂ ਕਢਾਵਾਂਗੇ ਪੈਸੇ। ਪੈਸੇ ਦੇਣੇ ਨੇ ਇਹਨਾਂ ਦੇ ਟੂਰਿਸਟ ਡਿਪਾਰਟਮੈਂਟ ਨੂੰ ਭਾਈ। ਕਹਿੰਦੇ ਦਿਓ ਸਤਾਨਵੇਂ ਸਤਾਨਵੇਂ ਸੌ ਰੁਪਈਆ।
ਪੈਸਾ ਪੈਸਾ ਕਰਦੀ ਹੈ, ਕਿਉਂ ਪੈਸੇ ਤੇ ਮਰਦੀ ਹੈ।
ਪੈਸੇ ਬਈ ਇੰਨੇ ਦੇਣੇ ਪੈਂਦੇ ਨੇ ਇਹਨਾਂ ਨੂੰ, ਕਹਿੰਦੇ ਇਕੱਲਾ ਇਹ ਚੱਕ ਕੇ ਜੇ ਲਿਆਉਣ ਨੂੰ ਨੇ।
ਐਵੇਂ ਨਹੀਂ ਬਰਫ਼ ਤੇ ਤੋਰਦੇ, ਬਰਫ਼ ਤੇ ਤੋਰਨ ਦੇ ਪੈਸੇ ਲੈਂਦੇ ਆ।
ਦੇਖੋ ਜੀ, ਪੂਰੇ ਇੱਥੇ ਗਰੁੱਪ ਪਹੁੰਚੇ ਹੋਏ ਨੇ, ਇਕੱਲਾ ਸਾਡਾ ਗਰੁੱਪ ਨਹੀਂ ਹੈਗਾ। ਬਹੁਤ ਸਾਰੀਆਂ ਕੰਪਨੀਆਂ ਦੇ ਜਿਹੜੇ ਗਰੁੱਪ ਨੇ ਉਹ ਨਾਲ ਲੈ ਕੇ ਆਉਂਦੇ ਨੇ। ਤੇ ਇਹ ਹੈਗਾ ਚਾਦਰ ਟਰੈਕ ਰਜਿਸਟ੍ਰੇਸ਼ਨ। ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ ਬਕਾਇਦਾ, ਸਰਕਾਰ ਨੂੰ ਦੱਸਣਾ ਪੈਂਦਾ ਵੀ ਅਸੀਂ ਚਾਦਰ ਟਰੈਕ ਕਰਨ ਜਾ ਰਹੇ ਹਾਂ। ਇਹ ਸਾਰੇ ਉੱਪਰੋਂ ਦਿਖਾਉਣਾ ਮੈਂ ਤੁਹਾਨੂੰ, ਇਹ ਸਾਰੇ ਬੰਦੇ ਟਰੈਕ ਕਰਨ ਵਾਲੇ ਨੇ। ਦੇਖੋ ਤੁਸੀਂ, ਇਹ ਬੜੇ ਗੂੜੇ ਗੂੜੇ ਰੰਗ ਪਾ ਕੇ ਆਉਂਦੇ ਨੇ ਲੋਕ।
ਤੁਸੀਂ ਦੇਖੋ ਜੀ, ਅਲੱਗ-ਅਲੱਗ ਜਗ੍ਹਾ ਤੋਂ ਦੇਖਦੇ ਪਹੁੰਚੇ ਨੇ ਲੋਕ ਇੱਥੇ, ਤੇ ਸਾਨੂੰ ਤਾਂ ਐਂ ਸੀ ਵੀ ਅਸੀਂ ਆ ਇੱਥੇ। ਪਕੌੜੇ, ਚਾਹ ਵਗੈਰਾ ਦਾ ਪ੍ਰਬੰਧ ਕੀਤਾ ਗਿਆ ਚਾਦਰ ਟਰੈਕ ਵਾਲਿਆਂ ਵਾਸਤੇ। ਤੇ ਇਹ ਸਾਰੇ ਨਿਊਜ਼ ਵਾਲੇ ਵੀ ਪਹੁੰਚੇ ਨੇ ਇੱਥੇ, local news, A N I news. ਤੇ ਇੱਧਰ ਇੱਕ ਚਾਦਰ ਟਰੈਕ ਦੀ ਬਹੁਤ ਵੱਡੀ ਇਹਨਾਂ ਨੇ ਫਲੈਕਸ ਵੀ ਲਾਈ ਆ ਵੀ ਕੱਢ ਕੇ ਕਿਸ ਤਰ੍ਹਾਂ ਦਿਖਾਈ ਦਿੰਦਾ। ਇਹ ਦੇਖੋ, ਨਿਊਜ਼ ਏ ਐਨ ਆਈ ਵੀ ਆਏ ਨੇ ਤੇ ਲੋਕਲ ਨਿਊਜ਼ ਵੀ ਆਇਆ। ਸਾਰੇ ਇੰਟਰਵਿਊ ਕਰ ਰਹੇ ਨੇ ਇੱਥੇ ਤੇ ਬੜੇ ਐਕਸਾਈਟਡ ਨੇ, ਹਨਾ। ਚਾਰ ਪੰਜ ਦਿਨਾਂ ਦਾ ਟਰੈਕ ਹੁੰਦਾ, ਕਾਫੀ ਕੰਪਨੀਆਂ ਕਰਾਉਂਦੀਆਂ ਨੇ। ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਹਰ ਇੱਕ ਨਾਲ ਕਨੈਕਟ ਕਰਕੇ ਫੇਰ ਹੀ ਆਓ। ਕਿਸੇ ਬਾਈ ਦੀ ਟੋਪੀ ਸਾਨੂੰ ਬਹੁਤ ਪਸੰਦ ਆਈ ਹੈ, ਇਹੋ ਜਿਹੀ ਟੋਪੀ ਲੈਣੀ ਆ ਆਪਾਂ। ਇਹ ਕਹਿੰਦੇ ਲੇਹ ਦੀ ਟ੍ਰੈਡੀਸ਼ਨਲ ਟੋਪੀ ਹੈ ਤੇ ਗੁਜਰਾਤ ਚੋਂ ਆਏ ਨੇ ਬਾਈ ਹੋਰੀ, ਪਹਿਲਾਂ ਵੀ ਅਸੀਂ ਗੱਲ ਕਰਕੇ ਹਟੇ ਹਾਂ। ਤੇ ਆਹ ਖੜੇ ਨੇ ਬਾਈ ਇਰਫਾਨ ਹੋਰੀ। ਇਹਨਾਂ ਨੂੰ ਪਹਿਲਾਂ ਇਹਨਾਂ ਦੇ ਜਮੀ ਹਮ ਸ਼ਕਲ ਅਸੀਂ ਪਾਕਿਸਤਾਨ 'ਚ ਦੇਖੇ ਨੇ, ਰਾਤ ਇਹਨਾਂ ਨੂੰ ਵੀਡੀਓ ਦਿਖਾਈ ਸੀ, ਇੱਕੋ ਜਿਹੀ ਸ਼ਕਲ ਹੈ ਇਰਫਾਨ ਤੇ ਇਹਨਾਂ ਦੀ। ਤੇ ਇਹ ਵੀ ਸਾਡੇ ਨਾਲ ਰਹਿਣਗੇ। ਆਕਸੀਜਨ ਬਾਹਰ ਹੈ ਕਹਿੰਦੇ, ਇੱਥੇ ਥੋੜ੍ਹੀ ਜਿਹੀ ਆਕਸੀਜਨ ਦਿੱਤੀ ਜਾਂਦੀ ਹੈ ਸਾਨੂੰ। ਦੇਖਦੇ ਹਾਂ ਕੀ ਕਰਦੇ ਨੇ, ਸਾਨੂੰ ਨਹੀਂ ਪਤਾ ਵੀ ਕੀ ਦਿੱਤਾ ਜਾਂਦਾ ਇੱਥੇ, ਕਿੱਦਾਂ ਕਿੱਦਾਂ ਕੀ ਕੀ ਹੁੰਦਾ। ਮੈਡੀਕਲ ਫਾਰਮ ਲੈ ਕੇ ਅਸੀਂ ਪਹੁੰਚੇ ਹਾਂ ਇੱਥੇ, ਇਹ ਤੋਂ ਬਾਅਦ ਸਾਡਾ ਮੈਡੀਕਲ ਚੈੱਕਅਪ ਹੋਊਗਾ।
क्या नाम है? इससे पहले कोई हाई एल्टीट्यूड ट्रैक किया है? कौन सा किया?
ਲਓ ਜੀ, ਪਕੌੜੇ ਕਹਿੰਦੇ ਇਹਨੂੰ ਤਾਂ ਮਿਲੇ ਹੀ ਨਹੀਂ ਹੈਗੇ, ਵੀਡੀਓ ਬਣਾਉਣ 'ਚ ਹੀ ਰਹਿ ਗਿਆ। ਆਪਾਂ ਛਕ ਲਏ। ਜਦੋਂ ਬਈ ਥੱਕ ਗਏ, ਕਿੱਥੇ ਚੱਕੇ?
ਮੈਂ ਕਿਹਾ ਮੈਂ ਸਾਡੇ ਸੀਨੀਅਰ ਨੇ ਜੀ, ਜਦੋਂ ਮੈਂ ਥੱਕ ਗਏ ਕ- ਕੰਧੇ ਤੇ ਚੱਕਣਗੇ, ਕੰਧੇ ਕੰਧੇ ਉਠਾਏਂਗੇ ਹਮਕੋ, ਕਿਉਂਕਿ
Please guys, all are here? Can I have a count please? Head count. One, two, three. Head count again please. One, two, three, four,
Five,
nine, ten, eleven, thirteen,
fourteen,
fifteen, fifteen, fifteen,
six.
seventeen. बाकी तीन क्या है? अच्छा ठीक है, लिसन गाइस, उनको टाइमिंग बता दिया गया है, आपको भी आपके लीडर ने टाइमिंग बता दिया। नाइन फिफ्टी पे आपको सबको रेडी रहना है। Eight fifty sorry, billing billing जो भी है क्लियर करके शार्प नाइन पे आपकी गाड़ी निकलेगी, ठीक है। अभी आपको जैसे सामान परचेज करने का सब लोग सोच रहे हैं तो सामने मॉल रोड है, आप इसी कॉर्नर से स्टार्ट करोगे तो सब एडवेंचर का सामान सब कुछ मिलेगा। लेकिन गमबूट मॉल रोड से अंदर घुसते ही राइट साइड पे जाके मेन रोड पे पहुंचोगे, वहां से लेफ्ट लेना है, सामने दुकानें हैं दो तीन, ठीक है, उनके पास जाइए, आर्मी शॉप है, वहां पे आपको गमबूट मिलेगा। गमबूट सिर्फ डायमंड या कोलंबिया, इन दोनों में से ही कोई एक ब्रांड लेना है। ओके, आप आप लोग सोच रहे हैं ट्रैकिंग पैंट लेना है गर्म वाला, तो उसी के पास आपको सियाचिन में यूज होने वाला जो आर्मी यूज करता है ना, वो ट्रैकिंग पैंट मिलेगा। इतना इतना ठीक रहता है वो, उससे बेस्ट पैंट मिलेगा ही नहीं। फिर सन ग्लासेस जो भी है, हैंड ग्लव्स वगैरह गाइस ले लेना है, गले के लिए कवर करने के लिए ले लेना है, है ना। और जैसे ही सनलाइट छुपता है, वैसे तो छुपने का भी मत सोचो, इतना मोटा टोपी है पहन के रखो, हेड कवर करके रखो, कान आधा खुला रखो। मैंने किसी बहुत कम लोगों के हाथ में वाटर बोतल देखा गाइस। इस time water is your best friend. Minimum day में थ्री टू फोर लीटर पानी कंज्यूम करना ही करना है, वही सिर्फ हेल्प करेगा, बाकी कुछ हेल्प नहीं करेगा। ठीक है गाइस, तो अब मेरा आपसे लास्ट मीटिंग था। Thank you, nice to meet you all and enjoy trek, best of luck, be safe. Thank you everyone. Okay, depart हो सकते हैं आप।
ਬਹੁਤ ਮਸਤ। ਲਓ ਜੀ, ਆਪਣਾ ਜਿਹੜਾ ਹੈਲਥ ਚੈੱਕਅਪ ਸੀ ਉਹ ਹੋ ਗਿਆ ਇੱਥੇ, ਤੇ ਇਹਨਾਂ ਨੇ ਫਾਰਮ ਸੀ ਜਿਹੜੇ ਭਰਾਉਣੇ ਸੀ ਭਰਾ ਲਏ, ਤੇ ਇੱਕ ਸਾਨੂੰ ਕਾਰਡ ਬਣਾ ਕੇ ਦਿੱਤਾ ਇਹਨਾਂ ਨੇ, ਤੁਹਾਨੂੰ ਦਿਖਾਵਾਂਗੇ ਅੱਗੇ, ਹਲੇ ਉਹਨਾਂ ਕੋਲ ਹੀ ਹੈ। ਕਾਰਡ ਦਾ ਇਹ ਫਾਇਦਾ ਵੀ ਤੁਹਾਡਾ ਇੰਸ਼ੋਰੈਂਸ ਹੋ ਗਿਆ, ਜੇ ਤੁਹਾਨੂੰ ਕੁਛ ਹੁੰਦਾ ਤਾਂ ਤੁਹਾਨੂੰ ਹੈਲੀਕਾਪਟਰ ਜਿਹੜਾ ਉਹ ਰਿਕਵਰ ਕਰਕੇ ਲੈ ਕੇ ਆਊਗਾ। ਤੇ ਬਹੁਤ ਸਾਰੇ ਇਹਨਾਂ ਨੇ ਫਾਰਮ ਭਰਾਏ ਨੇ, ਤੇ ਕੱਲ੍ਹ ਨੂੰ ਕਹਿੰਦੇ ਸਾਢੇ ਨੌ ਵਜੇ ਸਹੀ ਬੱਸ ਤੁਹਾਨੂੰ ਲੈ ਕੇ ਟਰੈਕ ਨੂੰ ਚੱਲ ਪੈਣੀ ਹੈ। ਅੱਜ ਇਹਨਾਂ ਨੇ ਟਾਈਮ ਦਿੱਤਾ ਸਾਨੂੰ ਇੱਥੇ ਸ਼ਾਪਿੰਗ ਕਰਨ ਦਾ, ਤੇ ਕੈਪ ਵਗੈਰਾ ਕਹਿੰਦੇ ਮੋਟੀਆਂ ਲਓ, ਇੱਦੋਂ ਥੋੜ੍ਹੀ ਮੋਟੀ ਪੈਂਟ ਲੈਣ ਦੀ। ਆਪਾਂ ਬਾਜ਼ਾਰ ਦੇ ਵਿੱਚ ਚੱਲਦੇ ਹਾਂ, ਦੇਖਦੇ ਹਾਂ ਕਿਹੋ ਜਿਹਾ ਮਿਲਦਾ। ਤੇ ਆਪਾਂ ਹੁਣ ਲੋਕਲ ਮਾਰਕੀਟ ਘੁੰਮਾਂਗੇ ਅੱਜ ਲੇਹ ਦੀ, ਤੇ ਕੱਲ੍ਹ ਨੂੰ ਚੱਲਾਂਗੇ ਟਰੈਕ ਤੇ। ਸਮਾਨ ਵੇਚਣ ਦੇ ਨਾਲ ਨਾਲ ਲੋਕਲ ਲੋਕ ਇੱਥੇ ਕੱਤਦੇ ਵੀ ਰਹਿੰਦੇ ਨੇ। ਉੱਨ ਤੋਂ ਇਹ ਬਣ ਰਹੀ ਹੈ ਪਸ਼ਮ, ਪਸ਼ਮ ਤੋਂ ਕਹਿੰਦੇ ਇਹ ਕੱਪੜੇ ਬਣਦੇ ਨੇ, ਇਸ ਤਰ੍ਹਾਂ ਬਣਾਉਂਦੇ ਰਹਿੰਦੇ ਨੇ ਇਹ। ਇਹਨਾਂ ਦੀਆਂ ਜਰਾਬਾਂ ਵਗੈਰਾ ਜਾਂ ਟੋਪੀਆਂ ਵਗੈਰਾ ਬਣਦੀਆਂ ਨੇ ਬਾਅਦ ਦੇ ਵਿੱਚ। ਆਪਾਂ ਜਿਹੜਾ ਘੁੰਮ ਰਹੇ ਹਾਂ ਲੇਹ ਦੀ ਮੇਨ ਮਾਰਕੀਟ, ਮੇਨ ਮਾਰਕੀਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਕੱਲੀਆਂ ਕੱਪੜੇ ਦੀਆਂ ਦੁਕਾਨਾਂ ਹੀ ਖੁੱਲ੍ਹੀਆਂ ਨੇ, ਜਾਂ ਫਿਰ ਰੋਜ਼ਮੱਰਾ ਦੇ ਵਿੱਚ ਕੰਮ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਮਿਲ ਰਹੀਆਂ ਨੇ ਇੱਥੋਂ। ਲੋਕਲ ਲੋਕ ਨੇ ਜਿਹੜੇ ਇੱਥੇ ਜ਼ਿਆਦਾ ਆ ਰਹੇ ਨੇ, ਅਤੇ ਟੂਰਿਸਟ ਦੀ ਜਿਹੜੀ ਤਾਦਾਦ ਹੈ ਉਹ ਬਹੁਤ ਘੱਟ ਹੈ, ਸਿਰਫ ਚਾਦਰ ਟਰੈਕ ਕਰਨ ਲਈ ਆਉਂਦੇ ਨੇ ਲੋਕ ਇੱਥੇ। ਅਤੇ ਲੋਕਲ ਤੁਸੀਂ ਦੇਖ ਰਹੇ ਹੋ ਇੱਥੋਂ ਦੀਆਂ ਜਿਹੜੀਆਂ ਡਰੈਸਿਸ ਨੇ, ਟੋਪੀਆਂ ਨੇ, ਜਾਂ ਇਹਨਾਂ ਦੇ ਵੱਧ ਠੰਡ ਨੂੰ ਰੋਕਣ ਵਾਲੀਆਂ ਚੀਜ਼ਾਂ ਬਣਾਈਆਂ ਗਈਆਂ ਨੇ ਜਿਹੜੀਆਂ ਲੋਕਲ ਲੋਕਾਂ ਦੀਆਂ। ਆਪਾਂ ਵੀ ਕੁਛ ਕੁ ਚੀਜ਼ਾਂ ਲਵਾਂਗੇ ਜੋ ਠੰਡ ਨੂੰ ਰੋਕ ਸਕਣ। ਲਓ ਜੀ, ਕਹਿੰਦੇ ਪੈਸੇ ਸਾਰੇ ਟਰੈਕ ਵਾਲਿਆਂ ਨੇ ਖਤਮ ਕਰਤੇ, ਤੇ ਹੁਣ ਕਢਾ ਲਈਏ ਥੋੜ੍ਹੇ ਜਿਹੇ ਜੇਬ ਜੂਬ 'ਚ ਰੱਖਣ ਨੂੰ। ਸਾਰੇ ਟਰੈਕ ਨੂੰ ਦੇ ਆਏ ਤਾਂ ਕਹਿੰਦੇ ਵੱਧ ਲੈ ਗਏ ਪੈਸੇ ਸਾਤੋਂ, ਸਾਨੂੰ ਐਂ ਜਿਹਾ ਮਹਿਸੂਸ ਹੋਈ ਜਾਂਦਾ।
ਇਹ ਮਸਜਿਦ ਆ ਗਈ ਜੀ, ਤੇ ਆਪਾਂ ਕਢਾ ਰਹੇ ਹਾਂ ਪੈਸੇ। ਨਾਲ ਹੀ ਆਈ ਸੀ ਆਈ ਸੀ ਬੈਂਕ ਹੈ, ਨਾਲ ਮੇਵਿਆਂ ਦੀ ਦੁਕਾਨ ਹੈ, ਤੇ ਪੁਰਾਣੀਆਂ ਦੁਕਾਨਾਂ ਨੇ ਬਹੁਤ ਇੱਥੇ ਜਿਹੜੀਆਂ ਤੁਸੀਂ ਦੇਖ ਰਹੇ ਹੋ। ਇੱਧਰ ਫੋਟੋਗ੍ਰਾਫਰ ਦੀ ਦੁਕਾਨ ਹੈ, ਜਿਹੜਾ ਫੋਟੋਆਂ ਸੇਲ ਕਰਦੇ ਨੇ। ਲਓ ਜੀ, ਆਰਮੀ ਸਟੋਰ ਤੇ ਪਹੁੰਚ ਗਏ, ਕਹਿੰਦੇ ਕੋਟਪੁਤਲੀ ਰਾਜਸਥਾਨ ਵਾਲੇ ਨੇ ਇੱਥੇ। ਤੇ ਇੱਥੋਂ ਆਪਾਂ ਲਵਾਂਗੇ ਕੁਝ ਜ਼ਰੂਰੀ ਚੀਜ਼ਾਂ ਜਿਹੜੀਆਂ ਟਰੈਕ ਤੇ ਕੰਮ ਆ ਜਾਣ। ਬਾਹਲਾ ਸਮਾਨ ਚੱਕਣ ਦੀ ਲੋੜ ਨਹੀਂ, ਇੱਥੋਂ ਹੀ ਮਿਲ ਜਾਂਦਾ ਸਮਾਨ। ਜਿਵੇਂ ਸਟਿੱਕ ਸਟੁੱਕ ਹੋ ਗਈਆਂ, ਇੱਥੇ ਸਸਤੀਆਂ ਨੇ ਯਾਰ ਮੈਂ ਦੇਖਿਆ। ਤੇ ਬੈਗ ਬੈਗ ਲਿਆਉਣ ਦੀ ਵੀ ਲੋੜ ਨਹੀਂ, ਸਾਰਾ ਕੁਝ ਹੀ ਮਿਲਦਾ ਤਕਰੀਬਨ ਟਰੈਕ ਵਾਲਾ ਸਮਾਨ ਇੱਥੇ। ਲਓ ਜੀ, ਸਾਡੀ ਟਰੈਕ ਕੰਪਨੀ ਕਹਿੰਦੀ ਵੀ ਟੋਪੀ ਜ਼ਰੂਰੀ ਹੈ ਲੈ ਕੇ ਜਾਣੀ ਨਾਲ।
ਆਹ ਤਾਂ ਲੈ ਲੈਣੇ ਯਾਰ,
ਵੈਸੇ ਤਾਂ ਮੁੰਡਾ ਪੱਗ ਬੰਨ੍ਹਦਾ ਕਹਿੰਦੇ,
ਰਾਤ ਨੂੰ ਬਈ ਜ਼ਰੂਰਤ ਪਿਆ ਕਰੂ।
ਕਹਿੰਦੇ ਰਾਤ ਨੂੰ ਜ਼ਰੂਰਤ ਪੈ ਸਕਦੀ, ਟੋਪੀ ਨਾਲ ਕੈਰੀ ਕਰੋ। ਤੇ ਜਰਾਬਾਂ ਮੋਟੀਆਂ ਕਹਿੰਦੇ ਬਹੁਤ ਜ਼ਿਆਦਾ, ਇਹ ਵੀ ਜਰਾਬਾਂ ਪਈਆਂ ਨੇ।
ਅੱਛਾ ਇਹ ਹੋ ਗਿਆ। ਔਰ ਗਲਵਜ਼, ਗਲਵਜ਼ ਕੌਣ ਕੌਣ ਸੇ ਆਪਕੇ ਪਾਸ? ਗਲਵਜ਼ ਦਿਖਾਓ, ਇਹ तो यही ले लिया।
ਤੇ ਬੜੇ ਜੈਨੂਅਨ ਪ੍ਰਾਈਜ਼ ਨੇ ਬਾਈ ਉਹਨਾਂ ਦੇ। ਆਰਮੀ ਸਟੋਰ ਹੈ ਇਹ, ਲੇਹ ਮਾਰਕੀਟ ਤੋਂ ਜਦੋਂ ਆਪਾਂ ਐਂਟਰ ਕਰਦੇ ਤੋਂ ਪਹਿਲਾਂ ਹੀ ਹੈ। ਫੌਜੀ ਵਾਲੀਆਂ ਇੱਥੇ ਤਿੰਨ ਦੁਕਾਨਾਂ ਨੇ, ਆਰ ਆਰ ਆਰਮੀ ਸਟੋਰ ਤੇ ਨਿਊ ਆਰਮੀ ਜਨਰਲ ਸਟੋਰ, ਇੱਧਰ ਰਾਥੀ ਆਰਮੀ ਸਟੋਰ। ਤੇ ਤਿੰਨਾਂ ਤੋਂ ਕਹਿੰਦੇ ਸਮਾਨ ਮਿਲ ਹੀ ਜਾਂਦਾ, ਜਿੰਨਾ ਮਰਜ਼ੀ ਲੈ ਲਓ ਤੁਸੀਂ। ਹੁਣ ਆਪਾਂ ਖਾਣਾ ਖਾਣ ਦੇ ਲਈ ਚੱਲਾਂਗੇ, ਸਵੇਰ ਦੀ ਭੁੱਖ ਬਹੁਤ ਲੱਗ ਰਹੀ ਹੈ। ਲਓ ਜੀ, ਸਵੇਰ ਦੇ ਕਹਿੰਦੇ ਖਾਣੇ ਤੋਂ ਬਗੈਰ ਹੀ ਘੜੀਸ ਰੱਖਿਆ ਆਹ ਬੰਦੇ ਨੇ, ਭੁੱਖੇ ਮਾਰਤੇ। ਇਹ ਹੈ ਜੀ ਰੈਸਟੋਰੈਂਟ। ਲਓ ਜੀ, ਇੱਥੇ ਬੈਠਾਂਗੇ ਆਪਾਂ ਖਾਣਾ ਖਾਣ ਦੇ ਲਈ। ਧੁੱਪ ਜੀ ਲੱਭਦੇ ਫਿਰਦੇ ਕਿਤੇ ਧੁੱਪ ਮਿਲ ਜੇ, ਧੁੱਪੇ ਬੈਠ ਜਾਈਏ। ਇਹ ਇਹਨਾਂ ਦਾ ਕੈਲੰਡਰ ਬਣਿਆ ਹੋਇਆ, ਕਹਿੰਦੇ ਜਿਹਦੇ ਤੇ ਲਾਲ ਲੱਗੀ ਹੋਈ ਨਾ ਟਿੱਕ, ਉਸ ਦਿਨ ਇੱਥੇ ਜਿਹੜਾ ਨੌਨ ਵੈਜ ਆ ਉਹ ਬਣਦਾ ਨਹੀਂ ਹੈਗਾ। ਅਸੀਂ ਖੜ੍ਹੇ ਹਾਂ ਇੱਕ ਰੈਸਟੋਰੈਂਟ ਦੇ ਵਿੱਚ ਜਿਹੜਾ ਮੇਨ ਮਾਰਕੀਟ ਦੇ ਵਿੱਚ ਪੈਂਦਾ। ਇਹ ਸਾਰਾ ਨਜ਼ਾਰਾ ਇੱਥੋਂ ਦਾ, ਤੇ ਇਹਨੂੰ ਚਲਾ ਰਹੇ ਨੇ ਸ਼੍ਰੀਨਗਰ ਤੋਂ ਬਾਈ ਦੀ। ਇਹ ਇਹਨਾਂ ਨੇ ਫੋਟੋਆਂ ਕਰਾ ਕੇ ਲਾਈਆਂ ਨੇ, ਕਹਿੰਦੇ ਕ੍ਰਿਕਟ ਖੇਡਦੇ ਰਹੇ ਅਸੀਂ। ਲਓ ਜੀ, ਕਹਿੰਦੇ ਕੋਈ ਫੇਵਰੇਟ ਚੀਜ਼ ਬਣਾ ਹੋਵੇ ਬੰਦੇ ਦੀ, ਆਹ ਬੰਦੇ ਨੇ ਕਹਿੰਦੇ ਦਾਲ ਮੱਖਣੀ ਖਵਾ ਖਵਾਈ ਮਾਰਤਾ ਸਾਨੂੰ ਤਾਂ ਅੱਜ ਫੇਰ ਦਾਲ ਮੱਖਣੀ।
ਦਾਲ ਮੱਖਣੀ ਅੱਜ ਫੇਰ ਆ ਗਈ।
ਇਹ ਦਾਲ ਮੱਖਣੀ ਹੈ, ਬਟਰ ਰੋਟੀ ਦਿੱਤੀ ਇਹਨਾਂ ਨੇ ਨਾਲ। ਲਓ ਜੀ, ਗੋਡੇ 'ਚ ਕਹਿੰਦੇ ਦਰਦ ਹੋਈ ਜਾਂਦਾ, ਇਹਨੂੰ ਮੈਂ ਦਸ ਵਾਰੀ ਕਹਤਾ ਮੈਨੂੰ ਦਵਾਈ ਦਵਾ ਦੇ, ਦਵਾਈ।
ਬਾਈ ਦੇ ਗੋਡੇ ਖੜ ਗਏ, ਗੋਡੇ ਖੜ ਗਏ ਬਾਈ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਲੇਹ ਮਾਰਕੀਟ। ਮਾਰਕੀਟ ਦੇ ਵਿੱਚ ਘੁੰਮ ਰਹੇ ਹਾਂ। ਮੇਵਿਆਂ ਦੀਆਂ ਦੁਕਾਨਾਂ ਦੇਖ ਸਕਦੇ ਹੋ, ਸਾਰੇ ਮੇਵੇ ਮਿਲਦੇ ਨੇ ਇੱਥੋਂ। ਡਰਾਈ ਕੀਤੀਆਂ ਹੋਈਆਂ ਖਰਮਾਣੀਆਂ ਬਹੁਤ ਜ਼ਿਆਦਾ ਨੇ।
ਚਹਾਰੇ ਚੂਰੇ ਖਾਣ ਨੂੰ ਲੱਗੇ ਜਾਣੇ, ਗਰਮ ਰਹਿਣਗੇ ਸਰੀਰ। ਕਿਉਂ ਵੀ?
ਚਲੋ ਆਪਾਂ ਪਹਿਲਾਂ ਉਧਰਲੀ ਸਾਈਡ ਭਾਰ ਚੱਕੀ ਜਾਵਾਂਗੇ, ਉਧਰ ਨੂੰ ਚੱਲਦੇ ਹਾਂ ਪਹਿਲਾਂ।
ਚਲੋ ਪਹਿਲਾਂ ਬਾਈ ਕਹਿੰਦੇ ਮੇਨ
ਹਾਂ, ਉਧਰੋਂ ਫਿਰ ਸਮਾਨ ਲੈ ਕੇ ਇੱਧਰ ਨੂੰ ਵਾਪਸ ਮੁੜਦੇ ਹੋਏ ਲੈ ਚੱਲਾਂਗੇ।
ਲਓ ਜੀ, ਆਪਾਂ ਘੁੰਮ ਰਹੇ ਹਾਂ ਲੇਹ ਲੋਕਲ ਮਾਰਕੀਟ ਦੇਖ ਰਹੇ ਹਾਂ। ਇੱਥੋਂ ਰਜਾਈਆਂ ਵਗੈਰਾ ਦੀ ਮਾਰਕੀਟ ਆ ਗਈ ਕਹਿੰਦੇ। ਇਹ ਲੇਹ ਦਾ ਜਿਹੜਾ ਮੇਨ ਗੇਟ ਹੈ, ਉਹਦੇ ਨੇੜੇ ਹੀ ਬਣੀ ਹੋਈ ਹੈ। ਤੇ ਅੱਗੇ ਤੁਹਾਨੂੰ ਦਿਖਾਉਣੇ ਆਪਾਂ। ਇਹ ਬਾਈ ਰਜਾਈਆਂ ਵੇਚਦੇ ਨੇ ਸਾਰੇ। ਮਾਨੇ ਹਰੇਕ ਥਾਂ ਲੱਗਿਆ ਹੋਇਆ, ਦੇਖੋ ਇੱਥੇ ਵੀ ਲੱਗਿਆ ਹੋਇਆ ਮਾਨੇ। ਲਓ ਜੀ, ਆਪਾਂ ਖੜੇ ਹਾਂ ਲੇਹ ਦੀ ਸਭ ਤੋਂ ਸੋਹਣੀ ਜਗ੍ਹਾ ਵਿਊ ਪੁਆਇੰਟ ਤੇ। ਇੱਥੋਂ ਪੂਰਾ ਨੀਚੇ ਵਾਲਾ ਸ਼ਹਿਰ ਪੂਰਾ ਨਜ਼ਰ ਆਉਂਦਾ ਹੈਗਾ। ਇਹ ਹੈ ਜੀ ਲੇਹ ਦੀ ਬੱਸ ਤੇ ਬੱਸ ਚੱਲ ਰਿਹਾ ਲੋਕਲ ਮਿਊਜ਼ਿਕ। ਤੇ ਇੱਧਰ ਆਪਾਂ ਜਾ ਰਹੇ ਹਾਂ ਘੋੜਾ ਚੌਂਕ। ਇਹ ਹੈ ਜੀ ਤੰਦੂਰੀ ਰੋਟੀ ਇੱਥੋਂ ਦੀ ਲੋਕਲ ਤੰਦੂਰੀ ਰੋਟੀ। कितने साल से बना रहे हो जी?
ये तो तीस साल हो गया।
तीस साल हो गया।
हाँ।
किस चीज़ की बनती है, मैदा या आटा?
मैदा मैदा आटा सब बनता है।
मिक्स करके।
मिक्स करके, मिक्स नहीं करता, आटा अलग मैदा अलग।
कितने रुपए की एक है?
एक दस रुपए का एक है।
दस रुपए का एक।
हाँ।
ठीक।
आप कहाँ से सर?
हम पंजाब से।
पंजाब से बस रोटी लगाओ।
हम्म।
पंजाब, हरियाणा।
ਇਹ ਰੋਟੀ ਇੱਥੋਂ ਦੇ ਲੋਕਲ ਲੋਕਾਂ ਦੀ ਐਵੇਂ ਦੀ ਖੁਰਾਕ ਹੈ, ਜਿਵੇਂ ਪੰਜਾਬ ਦੇ ਵਿੱਚ ਕਣਕ ਦੀ ਰੋਟੀ ਅਤੇ ਮੱਕੀ ਦੀ ਰੋਟੀ ਲੋਕ ਖੁਸ਼ ਹੋ ਕੇ ਖਾਂਦੇ ਨੇ, ਇੱਥੋਂ ਦੇ ਲੋਕ ਵੀ ਇਹਨੂੰ ਬਹੁਤ ਪਸੰਦ ਕਰਦੇ ਨੇ। ਅਤੇ ਇਹ ਤੋਂ ਬਾਅਦ ਆਪਾਂ ਚੱਲਾਂਗੇ ਹੋਟਲ ਦੇ ਵਿੱਚ। ਅਤੇ ਇਹ ਸੀਗਾ ਅੱਜ ਦਾ ਬਲੌਗ। ਕੱਲ੍ਹ ਨੂੰ ਆਪਾਂ ਮਿਲਾਂਗੇ ਚਾਦਰ ਟਰੈਕ ਦੇ ਸਫ਼ਰ 'ਤੇ, ਨਵਾਂ ਸਫ਼ਰ ਨਵੀਂ ਵੀਡੀਓ ਦੇ ਨਾਲ।